ਸਤਿ ਸ੍ਰੀ ਅਕਾਲ ਜੀ। The khalas TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ PRIME BULLETIN ਦੇ ਨਾਲ ਮੈਂ ਹਰਸ਼ਰਨ ਕੌਰ। ਅੱਜ ਦਾ ਸਾਡਾ ਇਹ ਖਾਸ ਬੁਲੇਟਿਨ ਦਸ ਸਾਲ ਦੀ ਪੰਜਾਬ ਦੀ ਬੱਚੀ lady milkha ਦੇ ਨਾਮ ਹੈ। ਸਭ ਤੋਂ ਪਹਿਲਾਂ ਸ਼ਾਬਾਸ਼ ਧੀਏ। ਦਸ ਸਾਲ ਦੀ navjot kaur ਨੇ ਪੰਜਾਬ ਦੇ ਉਹਨਾਂ ਸਾਰੇ ਮਾਪਿਆਂ ਦੇ ਦਿਲਾਂ ਵਿੱਚ ਉਮੀਦ ਦੀ ਜੋਤ ਜਗਾਈ ਹੈ ਜੋ ਵਰ੍ਹਿਆਂ ਤੋਂ ਗੁਰਬਤ ਦੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ, ਤੇ ਨਵਜੋਤ ਨੇ ਆਪਣੇ ਮਾਪਿਆਂ ਲਈ ਵੀ ਉਹ ਕੰਮ ਕਰਕੇ ਦਿਖਾਇਆ ਜਿਸ ਲਈ ਔਲਾਦ ਦੀ ਅੱਧੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਅੱਜ ਅਸੀਂ ਜਿਹੜੀ navjot kaur ਦੀ ਗੱਲ ਕਰਨ ਜਾ ਰਹੇ ਹਾਂ, ਉਸ ਦੀ ਉਸ ਦੀ ਕਾਬਲੀਅਤ ਦੇ ਚਰਚੇ ਪੂਰੇ ਪੰਜਾਬ 'ਚ ਹੋ ਰਹੇ ਨੇ, ਕਿਉਂਕਿ ਉਸਨੇ ਦੋ ਵਕਤ ਦੀ ਰੋਟੀ ਲਈ ਜੱਦੋ ਜਹਿਦ ਕਰਦੇ ਗਰੀਬੀ ਦੇ ਬੋਝ ਥੱਲੇ ਜ਼ਿੰਦਗੀ ਜਿਉਣ ਲਈ ਮਜਬੂਰ ਮਾਪਿਆਂ ਨੂੰ ਦਸ ਸਾਲ ਦੀ ਉਮਰ ਦੇ ਵਿੱਚ ਹੀ ਆਪਣੀ ਕਾਬਲੀਅਤ ਅਤੇ ਮਿਹਨਤ ਦੇ ਨਾਲ ਅੱਠ ਮਰਲੇ ਜ਼ਮੀਨ ਖਰੀਦ ਕੇ ਦਿੱਤੀ ਹੈ। ਉਸ ਦੀ ਇਸੇ ਕਾਬਲੀਅਤ ਨੇ ਉਸ ਨੂੰ ਨਵਾਂ ਨਾਮ ਦਿੱਤਾ ਹੈ, lady milkha. ਦਰਅਸਲ ਨਵਜੋਤ ਦੌੜਾਕ ਹੈ ਤੇ ਉਸਨੇ ਵੱਖ-ਵੱਖ ਪੇਂਡੂ ਖੇਡਾਂ ਦੇ ਵਿੱਚ ਸੌ ਮੀਟਰ ਦੀ ਰੇਸ ਵਿੱਚ ਇੰਨਾ ਕੁ ਪੈਸਾ ਜਿੱਤ ਲਿਆ ਕਿ ਅੱਠ ਮਰਲੇ ਜ਼ਮੀਨ ਖਰੀਦ ਕੇ ਉਹ ਆਪਣੇ ਬਾਪੂ ਨੂੰ ਦੇ ਸਕੀ ਹੈ। ਫੇਰ ਕਹਾਂਗੇ ਸ਼ਾਬਾਸ਼ ਧੀਏ। ਫਰੀਦਕੋਟ ਦੇ ਸਾਦਿਕ ਪਿੰਡ ਦੀ ਨਵਜੋਤ ਨੇ ਜਲੰਧਰ ਦੇ ਪਿੰਡ ਸਰਾਏ ਵਿੱਚ ਸੌ ਮੀਟਰ ਦੀ ਰੇਸ ਵਿੱਚ ਮੁੜ ਪਹਿਲਾ ਥਾਂ ਹਾਸਲ ਕੀਤਾ ਹੈ। ਇਨਾਮ ਵਜੋਂ ਪੈਸਿਆਂ ਦੇ ਨਾਲ-ਨਾਲ ਨਵਜੋਤ ਨੇ ਹੁਣ ਤੱਕ ਨੌਵੀਂ ਸਾਈਕਲ ਵੀ ਜਿੱਤ ਲਈ ਹੈ। ਪਿਤਾ ਨੂੰ ਜ਼ਮੀਨ ਦਾ ਮਾਲਕ ਬਣਾ ਚੁੱਕੀ ਨਵਜੋਤ ਦੇ ਸੁਪਨੇ ਬਹੁਤ ਵੱਡੇ ਨੇ। ਦੇਸ਼ ਵਿਦੇਸ਼ ਦੇ ਮੰਨੇ ਪਰਮੰਨੇ ਕੋਚਾਂ ਤੋਂ ਟ੍ਰੇਨਿੰਗ ਲੈ ਕੇ ਉਹ ਦੁਨੀਆ ਭਰ ਦੀ ਰੇਸ ਵਿੱਚ ਹਿੱਸਾ ਲੈ ਕੇ ਪੰਜਾਬ ਤੇ ਦੇਸ਼ ਦਾ ਨਾਮ ਰੌਸ਼ਨ ਕਰਨਾ ਚਾਹੁੰਦੀ ਹੈ। ਮਾਪਿਆਂ ਦਾ ਤਾਂ ਹੋਣਾ ਹੀ ਹੈ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅੱਗੇ ਜਾਣ ਦਾ ਸੁਪਨਾ ਵੀ ਸਾਡੇ ਜਗਤਾਰ ਸਿੰਘ ਸ ਜ- ਜਗਤਾਰ ਸਰ ਸਾਨੂੰ ਮਿਹਨਤ ਕਰਾਉਣਗੇ ਤੇ ਜਿੰਨਾ ਟਾਈਮ ਅਸੀਂ ਕੁਝ ਬਣਦੇ ਨਹੀਂ, ਉਨਾ ਟਾਈਮ ਸਾਡੇ ਸਰ ਸਾਡੇ ਨਾਲ ਖੜੇ। ਅ, ਅਸੀਂ ਫੌਜੀ ਬਣਨਾ ਚਾਹੁੰਦੇ ਹਾਂ।
ਦਸ ਸਾਲ ਦੀ ਬੱਚੀ navjot kaur ਦੀ ਇਸ ਮਿਹਨਤ ਪਿੱਛੇ ਮਾਪਿਆਂ ਨੇ ਵੀ ਪੂਰੀ ਜਾਨ ਲਾਈ ਹੈ। ਆਪਣਾ ਢਿੱਡ ਭੁੱਖਾ ਰੱਖ ਕੇ ਧੀ ਨਵਜੋਤ ਦੀ ਖੁਰਾਕ 'ਚ ਕੋਈ ਕਮੀ ਨਹੀਂ ਆਉਣ ਦਿੱਤੀ। ਧੀ ਦੇ ਕੁਛ ਕਰ ਗੁਜ਼ਰਨ ਦੇ ਸੁਪਨੇ ਨੂੰ ਕਦੇ ਵੀ ਧੁੰਦਲਾ ਨਹੀਂ ਹੋਣ ਦਿੱਤਾ, ਹਰ ਵਕਤ ਨਾਲ ਖੜਦੇ ਰਹੇ ਤੇ ਨਵਜੋਤ ਨੇ ਵੀ ਆਪਣੇ ਪਿਤਾ ਦੀਆਂ ਉਮੀਦਾਂ ਨੂੰ ਕਦੇ ਨਹੀਂ ਟੁੱਟਣ ਦਿੱਤਾ। ਜਦੋਂ ਅੱਠ ਸਾਲਾਂ ਦੀ ਸੀ ਤਾਂ ਸਭ ਤੋਂ ਪਹਿਲੀ ਦੌੜ ਜਿੱਤੀ। ਹੱਥ ਵਿੱਚ ਜਿਹੜੀ ਟਰੋਫੀ ਮਿਲੀ ਉਸ ਨੂੰ ਘਰ 'ਚ ਰੱਖਣ ਲਈ ਥਾਂ ਤੱਕ ਨਹੀਂ ਸੀ। ਪਹਿਲੀ ਟਰੋਫੀ ਨੂੰ ਉਸਨੇ ਇੱਟ ਤੇ ਸਜਾ ਕੇ ਰੱਖਿਆ। ਦੋ ਸਾਲਾਂ ਬਾਅਦ ਹੁਣ ਉਸੇ ਟਰੋਫੀ ਨੂੰ ਨਵਜੋਤ ਨੇ ਕੰਧ ਤੇ ਫੱਟਾ ਲਾ ਕੇ ਸਜਾਇਆ ਹੈ। ਨਵਜੋਤ ਦੇ ਹੌਸਲੇ ਤਾਂ ਵੱਡੇ ਹੈਗੇ ਨੇ, ਸੁਪਨੇ ਉਸ ਤੋਂ ਵੀ ਵੱਡੇ ਨੇ। ਹਰੇਕ ਦੌੜ ਜਿੱਤਣ ਦੇ ਇਰਾਦੇ ਦੇ ਨਾਲ ਉਹ ਸਵੇਰੇ ਪੰਜ ਵਜੇ ਉੱਠ ਕੇ ਪ੍ਰੈਕਟਿਸ ਕਰਦੀ ਹੈ, ਵਰਜਿਸ਼ ਕਰਨ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਦੋਂ ਵੀ ਉਹ ਆਪਣੀ ਮਿਹਨਤ ਨਾਲ ਆਪਣਾ ਤੇ ਆਪਣੇ ਮਾਪਿਓ ਦਾ ਘਰ ਬਣਾਊਗੀ ਤਾਂ ਇੱਕ ਸ਼ੋਕੇਸ ਜ਼ਰੂਰ ਬਣਾਊਗੀ ਜਿੱਥੇ ਉਹ ਆਪਣੀਆਂ ਮਿਲੀਆਂ ਹੋਈਆਂ ਟਰੋਫੀਆਂ ਨੂੰ ਸਜਾਊਗੀ। ਮਾਪਿਆਂ ਦਾ ਵੀ ਕਹਿਣਾ ਕਿ ਅਸੀਂ ਆਪਣੀ ਬੱਚੀ ਦੀ ਮਿਹਨਤ ਤੋਂ ਬੜੇ ਖੁਸ਼ ਹਾਂ, ਚਾਹੁੰਦੇ ਹਾਂ ਕਿ ਸਾਰੇ ਬੱਚੇ ਇਸੇ ਤਰ੍ਹਾਂ ਮਿਹਨਤ ਕਰਨ। ਅਸੀਂ ਕਹਿੰਦੇ ਬਹੁਤ ਗਰੀਬੀ ਦੇਖੀ ਤੇ ਸਾਡੀ ਨਿੱਕੀ ਜਿਹੀ ਧੀ ਨੇ ਸਾਡੀ ਗਰੀਬੀ ਨੂੰ ਕੱਟਿਆ ਹੈ। ਤੇ ਮਾਪੇ ਕਹਿੰਦੇ ਕਿ ਸਾਨੂੰ ਹੁਣ ਨਵਜੋਤ ਦੇ ਨਾਮ ਕਰਕੇ ਪਛਾਣਿਆ ਜਾਂਦਾ ਹੈ। ਇਹ ਸੁਣ ਕੇ ਸਕੂਨ ਮਿਲਦਾ ਕਿ ਸਾਡੀ ਧੀ ਸਾਡੇ ਨਾਂ ਨਾਲ ਨਹੀਂ ਬਲਕਿ ਆਪਣੇ ਨਾਮ ਨਾਲ ਜਾਣੀ ਜਾਂਦੀ ਹੈ ਤੇ ਕਿਸੇ ਵੀ ਮਾਂ-ਪਿਓ ਦੇ ਲਈ ਇਸ ਤੋਂ ਵੱਡਾ ਸਨਮਾਨ ਸ਼ਾਇਦ ਕੁਝ ਨਹੀਂ ਹੋ ਸਕਦਾ।
ਹੋਰ ਮਾਪਿਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਵੇਂ ਨਵਜੋਤ ਵਰਗੇ ਬੱਚੇ ਆ, ਅਸੀਂ ਹਰੇਕ ਮਾਂ ਨੂੰ, ਹਰੇਕ ਨੂੰ ਕਹਿੰਦੇ ਆ ਵੀ ਬੱਚੇ ਦੀ ਸਪੋਰਟ ਕਰੋ ਤੇ ਬੱਚੇ ਨੂੰ ਅੱਗੇ ਵਧਣ ਦਾ ਸੁਪਨਾ ਪੂਰਾ ਕਰੋ।
ਸੋ navjot kaur ਨੇ ਸਾਬਿਤ ਕਰ ਦਿੱਤਾ ਹੈ, ਕਾਬਲੀਅਤ ਹੋਵੇ ਤੇ ਹੌਸਲੇ ਬੁਲੰਦ ਹੋਣ ਤਾਂ ਕੁਝ ਵੀ ਹਾਸਲ ਕਰਨਾ ਮੁਸ਼ਕਿਲ ਨਹੀਂ ਹੈ। ਖਾਲਸ PRIME BULLETIN ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।